Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ Bhagwant Mann ਦਾ ਪੰਜਾਬੀਆਂ ਨੂੰ ਵੱਡਾ ਤੋਹਫ਼ਾ, ਸੰਤਾਲੀ ਸੌ ਸਤਾਈ ਪਰਿਵਾਰਾਂ ਦਾ ਕਰਜ਼ਾ ਕੀਤਾ ਮੁਆਫ਼। ਭਾਖੜਾ ਦੇ ਪਾਣੀ ਵਿਵਾਦ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ, ਕਿਹਾ ਸਹੀ ਸਨ ਛੇ ਮਈ ਨੂੰ ਜਾਰੀ ਕੀਤੇ ਗਏ ਆਦੇਸ਼। ਪੰਜਾਬ ਵਿੱਚ ਮੁਫਤ ਬੱਸ ਸਫ਼ਰ ਨੂੰ ਲੈ ਕੇ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਵੱਡਾ ਬਿਆਨ, ਗਲਤ ਆਧਾਰ ਕਾਰਡ ਪਾਏ ਜਾਣ ਤੇ ਹੋਵੇਗੀ ਕਾਰਵਾਈ। ਸੁਨੀਲ ਜਾਖੜ ਨੇ ਸਾਰੀਆਂ ਅਕਾਲੀ ਧਿਰਾਂ ਨੂੰ ਕੀਤੀ ਵੱਡੀ ਅਪੀਲ, ਕਿਹਾ ਸਾਰੀਆਂ ਅਕਾਲੀ ਧਿਰਾਂ ਆਪਸੀ ਹਉਮੈ ਦਾ ਤਿਆਗ ਕਰਕੇ ਕੌਮੀ ਹਿੱਤਾਂ ਲਈ ਹੋਣ ਇਕਜੁੱਟ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਜਾਰੀ ਕੀਤੇ ਵੱਡੇ ਹੁਕਮ, ਦਸ ਦਿਨਾਂ ਦਾ ਦਿੱਤਾ ਸਮਾਂ। ਪਿਤਾ ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਅਰਦਾਸ ਮੌਕੇ ਭਾਵੁਕ ਹੋਏ ਪਰਮਿੰਦਰ ਢੀਂਡਸਾ, ਭਰੇ ਮਨ ਨਾਲ ਕਹੀਆਂ ਇਹ ਗੱਲਾਂ। ਪੰਜਾਬ ਸਣੇ ਉੱਤਰੀ ਭਾਰਤ ਵਿੱਚ ਪਵੇਗੀ ਭਿਆਨਕ ਗਰਮੀ, ਆਈਐਮਡੀ ਨੇ ਜਾਰੀ ਕੀਤਾ ਅਲਰਟ। ਸਿੱਧੂ ਮੂਸੇਵਾਲਾ ਤੇ ਮੁੰਬਈ ਵਿੱਚ ਬਣੀ ਡਾਕੂਮੈਂਟਰੀ ਦੀ ਸਕਰੀਨਿੰਗ ਨੂੰ ਲੈ ਕੇ ਪਿਤਾ ਨੇ ਚੈਨਲ ਟੀਮ ਨੂੰ ਭੇਜਿਆ ਕਾਨੂੰਨੀ ਨੋਟਿਸ, ਡੀਜੀਪੀ ਤੋਂ ਸਕਰੀਨਿੰਗ ਰੁਕਵਾਉਣ ਦੀ ਕੀਤੀ ਮੰਗ। ਪੰਜਾਬ ਦੇ ਮੁੱਖ ਮੰਤਰੀ Bhagwant Mann ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਬੈਂਕ ਵੱਲੋਂ ਮੁਆਫ਼ ਕੀਤੇ ਗਏ ਕਰਜ਼ੇ ਦੇ ਲਾਭਪਾਤਰੀਆਂ ਨੂੰ ਕਰਜ਼ਾ ਮੁਆਫ਼ੀ ਸਰਟੀਫਿਕੇਟ ਵੰਡੇ। ਇਸ ਵਿਸ਼ੇਸ਼ ਸਮਾਗਮ ਦੌਰਾਨ ਮੁੱਖ ਮੰਤਰੀ Bhagwant Mann ਨੇ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਨੋ ਡਿਊ ਸਰਟੀਫਿਕੇਟ ਜਾਰੀ ਕਰਦੇ ਹੋਏ ਉਹਨਾਂ ਦੇ ਕਰਜ਼ੇ ਮੁਆਫ਼ ਕਰਨ ਦਾ ਐਲਾਨ ਕੀਤਾ। ਇਸ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਨੂੰ ਸੁਰੱਖਿਆ, ਜੀਵਨ ਪੱਧਰ ਚੱਕਣਾ, ਨੌਕਰੀਆਂ ਦੇਣੀਆਂ, ਚੰਗੀ ਸਿੱਖਿਆ ਅਤੇ ਸਿਹਤ ਸਹੂਲਤਾਂ ਪ੍ਰਦਾਨ ਕਰਨੀਆਂ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੁਸੀਂ ਲੋਕ ਸਾਡੇ ਤੇ ਵਿਸ਼ਵਾਸ ਕਰੋਗੇ, ਅਸੀਂ ਤੁਹਾਡੇ ਲਈ ਹਮੇਸ਼ਾ ਖੜ੍ਹੇ ਰਹਾਂਗੇ। ਜਿਹੜਾ ਪੈਨ ਤੁਸੀਂ ਦਿੱਤਾ ਹੈ, ਉਹ ਤੁਹਾਡੇ ਲਈ ਹਮੇਸ਼ਾ ਹੀ ਚੱਲਦਾ ਰਹੇਗਾ। ਭਾਖੜਾ ਦੇ ਪਾਣੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਵਿਚਕਾਰ ਚੱਲ ਰਹੇ ਵਿਵਾਦ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮ ਆਏ ਹਨ। ਅਦਾਲਤ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਛੇ ਮਈ ਨੂੰ ਦਿੱਤੇ ਗਏ ਹੁਕਮ ਬਿਲਕੁਲ ਸਹੀ ਸਨ, ਹੁਣ ਇਸ ਵਿੱਚ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਹੁਣ ਛੇ ਮਈ ਦੇ ਹੁਕਮ ਹੀ ਲਾਗੂ ਰਹਿਣਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪਾਣੀ ਛੱਡਣ ਦਾ ਜੋ ਆਦੇਸ਼ ਦਿੱਤਾ ਗਿਆ ਸੀ, ਉਹ ਇੱਕ ਐਮਰਜੈਂਸੀ ਸਥਿਤੀ ਵਿੱਚ ਕੀਤੀ ਗਈ ਕਾਰਵਾਈ ਸੀ, ਜਿਸ ਨਾਲ ਲੱਖਾਂ ਲੋਕਾਂ ਨੂੰ ਪਾਣੀ ਦੀ ਸਪਲਾਈ ਯਕੀਨੀ ਬਣਾਈ ਗਈ। ਅਦਾਲਤ ਨੇ ਇਹ ਵੀ ਕਿਹਾ ਕਿ ਜੇਕਰ ਪੰਜਾਬ ਨੂੰ ਕੋਈ ਇਤਰਾਜ਼ ਹੈ ਤਾਂ ਉਹ ਨਿਯਮ ਸੱਤ ਦੇ ਤਹਿਤ ਕੇਂਦਰ ਸਰਕਾਰ ਨੂੰ ਰਸਮੀ ਹਵਾਲਾ ਦੇ ਸਕਦਾ ਹੈ, ਜਿਸ ਲਈ ਉਸ ਨੂੰ ਪਹਿਲਾਂ ਹੀ ਹੁਕਮ ਵਿੱਚ ਆਜ਼ਾਦੀ ਦਿੱਤੀ ਜਾ ਚੁੱਕੀ ਹੈ। ਦੱਸ ਦਈਏ ਕਿ ਬੀਬੀਐਮਬੀ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਦੇ ਫੈਸਲੇ ਤੇ ਪਟੀਸ਼ਨ ਦਾਇਰ ਕੀਤੀ ਗਈ ਸੀ। ਇਸ ਪਟੀਸ਼ਨ 'ਚ ਪੰਜਾਬ ਸਰਕਾਰ ਨੇ ਕਿਹਾ ਕਿ ਬੀਬੀਐਮਬੀ ਨੇ ਦੋ ਮਈ ਨੂੰ ਹਰਿਆਣਾ ਨੂੰ ਪਾਣੀ ਦੇਣ ਦਾ ਜੋ ਫੈਸਲਾ ਲਿਆ, ਉਹ ਪੰਜਾਬ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਅਤੇ ਨਿਯਮਾਂ ਦੇ ਖਿਲਾਫ ਸੀ। ਕੇਂਦਰ ਅਤੇ ਹਰਿਆਣਾ ਸਰਕਾਰ 'ਤੇ ਤੱਥ ਲੁਕਾਉਣ ਦਾ ਇਲਜ਼ਾਮ ਲਾਇਆ ਗਿਆ ਅਤੇ ਸਰਕਾਰ ਨੇ ਇਸ 'ਤੇ ਅਰਜ਼ੀ ਦਾਇਰ ਕੀਤੀ ਸੀ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਪਸ਼ਟ ਕੀਤਾ ਹੈ ਕਿ ਔਰਤਾਂ ਦੀ ਮੁਫਤ ਬੱਸ ਸਫ਼ਰ ਦੀ ਸਹੂਲਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾ ਰਿਹਾ ਤੇ ਇਹ ਪਹਿਲਾਂ ਵਾਂਗ ਜਾਰੀ ਰਹੇਗੀ। ਮੀਡੀਆ ਦੇ ਇੱਕ ਹਿੱਸੇ 'ਚ ਆਈ ਖਬਰ ਨੂੰ ਗਲਤ ਦੱਸਦਿਆਂ ਉਹਨਾਂ ਕਿਹਾ ਕਿ ਆਧਾਰ ਕਾਰਡ ਬੰਦ ਨਹੀਂ ਕੀਤਾ ਜਾ ਰਿਹਾ ਅਤੇ ਆਧਾਰ ਕਾਰਡ ਨਾਲ ਹੀ ਇਹ ਸਹੂਲਤ ਮਿਲੇਗੀ। ਮੰਤਰੀ ਦਾ ਕਹਿਣਾ ਹੈ ਕਿ ਜੇਕਰ ਕੋਈ ਗਲਤ ਆਧਾਰ ਕਾਰਡ ਪਾਇਆ ਜਾਂਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਅਤੇ ਗਲਤ ਆਧਾਰ ਕਾਰਡਾਂ ਦੀ ਜਾਂਚ ਕੀਤੀ ਜਾਵੇਗੀ। ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਸੁਖਦੇਵ ਸਿੰਘ ਢੀਂਡਸਾ ਦਾ ਬੀਤੇ ਕੁਝ ਦਿਨਾਂ ਪਹਿਲਾਂ ਦੇਹਾਂਤ ਹੋ ਗਿਆ ਸੀ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਪਾਠ ਦੇ ਭੋਗ ਵਿੱਚ ਕਈ ਸਿਆਸੀ ਆਗੂ ਸ਼ਾਮਿਲ ਹੋਏ। ਇਸ ਮੌਕੇ ਸੁਖਬੀਰ ਸਿੰਘ ਬਾਦਲ, ਅਮਨ ਅਰੋੜਾ, ਕੁਲਤਾਰ ਸਿੰਘ ਸੰਧਵਾਂ, ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ ਅਤੇ ਹੋਰ ਸ਼ਖਸੀਅਤਾਂ ਵੀ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਈਆਂ। ਇਸ ਮੌਕੇ ਸੁਨੀਲ ਜਾਖੜ ਨੇ ਕਿਹਾ ਕਿ ਇੱਕ ਮਜ਼ਬੂਤ ਪੰਥਕ ਪਾਰਟੀ ਨਾ ਕੇਵਲ ਪੰਥ, ਕੌਮ ਅਤੇ ਪੰਜਾਬ ਦੀ ਜ਼ਰੂਰਤ ਹੈ, ਬਲਕਿ ਇਹ ਦੇਸ਼ ਦੀ ਵੀ ਜ਼ਰੂਰਤ ਹੈ। ਸਾਰੀਆਂ ਅਕਾਲੀ ਧਿਰਾਂ ਨੂੰ ਆਪਸੀ ਹਉਮੈ ਦਾ ਤਿਆਗ ਕਰਕੇ ਕੌਮੀ ਹਿੱਤਾਂ ਲਈ ਇਕਜੁੱਟ ਹੋ ਕੇ ਪੰਥ ਅਤੇ ਪੰਜਾਬ ਲਈ ਅੱਗੇ ਆਉਣਾ ਚਾਹੀਦਾ ਹੈ। ਇਹੀ ਸੁਖਦੇਵ ਸਿੰਘ ਢੀਂਡਸਾ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਇੱਥੇ ਇਹ ਯਾਦ ਰੱਖਣਾ ਹੋਵੇਗਾ ਕਿ ਕਿਤੇ ਆਪਸੀ ਮਤਭੇਦਾਂ ਦੇ ਚੱਲਦਿਆਂ ਪੰਜਾਬ ਦੀ ਮਹਾਨ ਵਿਰਾਸਤ ਦਾ ਇੰਤਕਾਲ ਕੋਈ ਹੋਰ ਹੀ ਆਪਣੇ ਨਾਮ ਨਾ ਕਰਵਾ ਜਾਵੇ, ਜਿਸ ਦਾ ਖਾਮਿਆਜ਼ਾ ਪੰਥ, ਕੌਮ ਅਤੇ ਪੰਜਾਬ ਨੂੰ ਭੁਗਤਣਾ ਪਵੇ। ਇੱਕ ਮਜ਼ਬੂਤ ਪੰਥਕ ਪਾਰਟੀ ਨਾ ਕੇਵਲ ਪੰਥ, ਕੌਮ ਅਤੇ ਪੰਜਾਬ ਦੀ ਜ਼ਰੂਰਤ ਹੈ, ਬਲਕਿ ਇਹ ਦੇਸ਼ ਦੀ ਵੀ ਜ਼ਰੂਰਤ ਹੈ। ਸਾਰੀਆਂ ਅਕਾਲੀ ਧਿਰਾਂ ਨੂੰ ਆਪਸੀ ਹਉਮੈ ਦਾ ਤਿਆਗ ਕਰਕੇ ਕੌਮੀ ਹਿੱਤਾਂ ਲਈ ਇਕਜੁੱਟ ਹੋ ਕੇ ਅਤੇ ਪੰਥ ਅਤੇ ਪੰਜਾਬ ਲਈ ਅੱਗੇ ਆਉਣਾ ਚਾਹੀਦਾ ਹੈ। ਪੰਜਾਬ ਦੇ ਡੀਜੀਪੀ ਹਾਊਸ ਤੋਂ ਪੰਜਾਬ ਪੁਲਿਸ ਦੇ ਸਮੂਹ ਜ਼ਿਲ੍ਹਾ ਉੱਚ ਅਧਿਕਾਰੀਆਂ ਐਸਐਸਪੀ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਵੱਖ-ਵੱਖ ਮਾਮਲਿਆਂ ਵਿੱਚ ਜ਼ਬਤ ਕੀਤੇ ਗਏ ਵਾਹਨਾਂ ਦੀ ਸੂਚੀ ਦਸ ਦਿਨਾਂ ਦੇ ਅੰਦਰ ਤਿਆਰ ਕਰਕੇ ਭੇਜਣ, ਤਾਂ ਜੋ ਇਸ 'ਤੇ ਢੁਕਵੀਂ ਕਾਰਵਾਈ ਕੀਤੀ ਜਾ ਸਕੇ। ਹਾਈ ਕੋਰਟ ਦੇ ਵਕੀਲ ਕੰਵਰ ਪਾਉਲ ਸਿੰਘ ਨੇ ਇਸ ਮਾਮਲੇ ਸੰਬੰਧੀ ਜਨਹਿਤ ਪਟੀਸ਼ਨ ਦਾਇਰ ਕੀਤੀ ਸੀ। ਜਾਣਕਾਰੀ ਅਨੁਸਾਰ ਕਈ ਮਾਮਲਿਆਂ 'ਚ ਜ਼ਬਤ ਕੀਤੇ ਗਏ ਵਾਹਨ ਪੰਜਾਬ ਦੇ ਸਾਰੇ ਥਾਣਿਆਂ ਵਿੱਚ ਰੱਖੇ ਗਏ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਵਾਹਨ ਅਜਿਹੇ ਹਨ ਜਿਨ੍ਹਾਂ ਨੂੰ ਦਸਤਾਵੇਜ਼ਾਂ ਦੀ ਘਾਟ ਕਾਰਨ ਛੁਡਵਾਇਆ ਨਹੀਂ ਜਾ ਸਕਦਾ। ਦੂਜੇ ਪਾਸੇ ਵੱਡੀ ਗਿਣਤੀ 'ਚ ਅਜਿਹੇ ਵਾਹਨ ਹਨ ਜਿਨ੍ਹਾਂ ਦੇ ਮਾਲਕਾਂ ਦਾ ਪਤਾ ਹੀ ਨਹੀਂ ਲੱਗ ਰਿਹਾ। ਕੁੱਲ ਮਿਲਾ ਕੇ ਇਹਨਾਂ ਵਾਹਨਾਂ ਦੀ ਗਿਣਤੀ ਇੰਨੀ ਵੱਧ ਗਈ ਹੈ ਕਿ ਇਹ ਥਾਣਿਆਂ ਵਿੱਚ ਨਹੀਂ ਆ ਰਹੇ ਹਨ ਅਤੇ ਇਹਨਾਂ ਨੂੰ ਸੜਕਾਂ ਅਤੇ ਫੁੱਟਪਾਥਾਂ 'ਤੇ ਰੱਖਿਆ ਜਾਂ ਸੁੱਟਿਆ ਜਾ ਰਿਹਾ ਹੈ। ਇਹਨਾਂ ਕਾਰਨ ਜਿੱਥੇ ਟ੍ਰੈਫਿਕ ਜ਼ਿਆਦਾ ਹੁੰਦੀ ਹੈ, ਉੱਥੇ ਹੀ ਹਾਦਸੇ ਵੀ ਵਾਪਰਦੇ ਹਨ, ਜਦਕਿ ਉੱਥੇ ਵਾਤਾਵਰਣ ਪ੍ਰਦੂਸ਼ਿਤ ਹੋ ਰਿਹਾ ਹੈ। ਇਸ ਮਾਮਲੇ ਸੰਬੰਧੀ ਹਾਈ ਕੋਰਟ ਦੇ ਵਕੀਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ।
ਜਿਸ 'ਚ ਸਾਲ ਦੋ ਹਜ਼ਾਰ ਦਸ ਵਿੱਚ ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਸੀ ਕਿ ਇਹਨਾਂ ਨੂੰ ਥਾਣਿਆਂ ਤੋਂ ਬਾਹਰ ਕੱਢਿਆ ਜਾਵੇ। ਅਤੇ ਐਡਵੋਕੇਟ ਪਾਹੁਲ ਸਿੰਘ ਦੀ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਪਾਲਣਾ ਕਰਨ ਲਈ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਪੁਲਿਸ ਅਤੇ ਸੰਬੰਧਿਤ ਵਿਭਾਗਾਂ ਨੂੰ ਨੱਬੇ ਦਿਨਾਂ ਦਾ ਸਮਾਂ ਕਾਰਵਾਈ ਲਈ ਦਿੱਤਾ ਸੀ। ਇਸ ਹਾਈ ਕੋਰਟ ਦੇ ਹੁਕਮਾਂ ਤੇ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਨੇ ਸਾਰੇ ਪੁਲਿਸ ਜ਼ਿਲ੍ਹਿਆਂ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਸਮੇਂ ਦੌਰਾਨ ਦਸ ਦਿਨਾਂ ਦੇ ਅੰਦਰ ਵਾਹਨਾਂ ਦੇ ਵੇਰਵੇ ਮੁਹੱਈਆ ਕਰਵਾਉਣ ਲਈ ਕਿਹਾ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਪੁਲਿਸ ਨੂੰ ਪਰਫਾਰਮਾ ਪੱਤਰ ਵੀ ਦਿੱਤੇ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਅਰਦਾਸ ਮੌਕੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਬੇਹੱਦ ਭਾਵੁਕ ਹੋ ਗਏ ਸਨ। ਇਸ ਮੌਕੇ ਉਹਨਾਂ ਕਿਹਾ ਕਿ ਮੈਂ ਬਹੁਤ ਭਾਗਾਂ ਵਾਲਾ ਹਾਂ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ ਕਿ ਮੈਨੂੰ ਢੀਂਡਸਾ ਸਾਹਿਬ ਵਰਗੇ ਪਿਤਾ ਮਿਲੇ ਤੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਦਾ ਸੁਭਾਗ ਮਿਲਿਆ। ਸਾਨੂੰ ਜਿੰਨਾ ਪਿਆਰ ਉਹਨਾਂ ਤੋਂ ਮਿਲਿਆ, ਪਰਮਾਤਮਾ ਕਰੇ ਹਰ ਬੱਚੇ ਨੂੰ ਮਾਂ-ਪਿਓ ਤੋਂ ਇੰਨਾ ਪਿਆਰ ਮਿਲੇ। ਉਹਨਾਂ ਕਿਹਾ ਕਿ ਢੀਂਡਸਾ ਸਾਹਿਬ ਨੇ ਆਪਣੀ ਹਰ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ ਤੇ ਜ਼ਿੰਦਗੀ 'ਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਅਤੇ ਅੱਜ ਜੋ ਵੀ ਕੁਝ ਮੈਂ ਹਾਂ, ਮੈਂ ਸਮਝਦਾ ਹਾਂ ਕਿ ਮੇਰੇ 'ਚ ਕੋਈ ਕਾਬਲੀਅਤ ਨਹੀਂ, ਸਿਰਫ ਇੱਕੋ ਕਾਬਲੀਅਤ ਹੈ ਕਿ ਮੈਂ ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਹਾਂ। ਸੰਗਤ ਨੂੰ ਸੰਬੋਧਨ ਕਰਦਿਆਂ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਦਾ ਸੁਪਨਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਅਕਾਲੀ ਦਲ ਹਮੇਸ਼ਾ ਤਕੜਾ ਅਤੇ ਮਜ਼ਬੂਤ ਰਹੇ ਤੇ ਮੈਂ ਭਰੋਸਾ ਦਿਵਾਉਂਦਾ ਹਾਂ ਕਿ ਜੋ ਉਹਨਾਂ ਦਾ ਪੰਜਾਬ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਸੁਪਨਾ ਸੀ, ਉਸ ਨੂੰ ਸਾਕਾਰ ਕਰਨ ਲਈ ਮੈਂ ਤਤਪਰ ਰਹਾਂਗਾ। ਭਾਰਤੀ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਇਸ ਹਫ਼ਤੇ ਪੰਜਾਬ, ਦਿੱਲੀ ਸਮੇਤ ਉੱਤਰੀ ਪੱਛਮੀ ਭਾਰਤ ਦੇ ਕਈ ਹਿੱਸਿਆਂ ਵਿੱਚ ਭਾਰੀ ਗਰਮੀ ਪੈ ਸਕਦੀ ਹੈ। ਇਸ ਦੇ ਨਾਲ ਹੀ ਮੱਧ ਭਾਰਤ 'ਚ ਮੌਨਸੂਨ ਦੀਆਂ ਗਤੀਵਿਧੀਆਂ ਇਸ ਸਮੇਂ ਰੁਕੀਆਂ ਹੋਈਆਂ ਹਨ ਅਤੇ ਇੱਕ ਹਫ਼ਤੇ ਲਈ ਇਸ ਦੇ ਦੁਬਾਰਾ ਸਰਗਰਮ ਹੋਣ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਜੂਨ ਦੇ ਅਖੀਰ ਗੰਭੀਰ ਹੀਟਵੇਵ ਵਿੱਚੋਂ ਇੱਕ ਹੋ ਸਕਦਾ ਹੈ, ਕਿਉਂਕਿ ਇਸ ਤੋਂ ਬਾਅਦ ਮਾਨਸੂਨ ਦੇ ਦੁਬਾਰਾ ਸਰਗਰਮ ਹੋਣ ਦੀ ਸੰਭਾਵਨਾ ਹੈ। ਮਾਨਸੂਨ ਦਾ ਵਿਕਾਸ ਉਨੱਤੀ ਮਈ ਤੋਂ ਰੁਕ ਗਿਆ ਸੀ ਅਤੇ ਹੁਣ ਬਾਰਾਂ ਤੋਂ ਅਠਾਰਾਂ ਜੂਨ ਦੇ ਵਿਚਕਾਰ ਅੱਗੇ ਵਧਣ ਦੀ ਸੰਭਾਵਨਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ 'ਤੇ ਬਣੀ ਡਾਕੂਮੈਂਟਰੀ ਦੀ ਸਕਰੀਨਿੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਹੈ। ਪਿਤਾ ਬਲਕੌਰ ਸਿੰਘ ਨੇ ਇੱਕ ਨਿੱਜੀ ਚੈਨਲ ਵੱਲੋਂ ਬਣਾਈ ਗਈ ਡਾਕੂਮੈਂਟਰੀ 'ਤੇ ਸਖਤ ਇਤਰਾਜ਼ ਪ੍ਰਗਟ ਕਰਦੇ ਹੋਏ ਕਾਨੂੰਨੀ ਨੋਟਿਸ ਭੇਜਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੁੰਬਈ ਪੁਲਿਸ ਅਤੇ ਜੂਹੂ ਪੁਲਿਸ ਦੇ ਡੀਜੀਪੀ ਨੂੰ ਇੱਕ ਪੱਤਰ ਲਿਖ ਕੇ ਗਿਆਰਾਂ ਜੂਨ ਨੂੰ ਜੂਹੂ ਸਥਿਤ ਸੋਹੋ ਹਾਊਸ ਵਿੱਚ ਪ੍ਰਸਤਾਵਿਤ ਸਕਰੀਨਿੰਗ ਨੂੰ ਰੋਕਣ ਦੀ ਮੰਗ ਕੀਤੀ ਹੈ। ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਕਾਨੂੰਨੀ ਸਲਾਹਕਾਰ ਗੁਰਬਿੰਦਰ ਸਿੰਘ ਨੇ ਡਾਕੂਮੈਂਟਰੀ ਦੇ ਪ੍ਰੋਡਿਊਸਰ ਅਤੇ ਸੀਰੀਜ਼ ਪ੍ਰੋਡਿਊਸਰ ਨੂੰ ਕਾਨੂੰਨੀ ਨੋਟਿਸ ਭਿਜਵਾਇਆ ਹੈ, ਜਿਸ ਵਿੱਚ ਪਿਤਾ ਬਲਕੌਰ ਸਿੰਘ ਨੇ ਆਰੋਪ ਲਗਾਇਆ ਹੈ ਕਿ ਡਾਕੂਮੈਂਟਰੀ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਦੀਆਂ ਉਹ ਚੀਜ਼ਾਂ ਦਿਖਾਈਆਂ ਜਾਣਗੀਆਂ ਜੋ ਅਜੇ ਤੱਕ ਕਿਤੇ ਵੀ ਪ੍ਰਕਾਸ਼ਿਤ ਨਹੀਂ ਹੋਈਆਂ ਹਨ। ਡਾਕੂਮੈਂਟਰੀ 'ਚ ਸਿੱਧੂ ਮੂਸੇਵਾਲਾ ਨਾਲ ਜੁੜੀ ਅਣਪ੍ਰਕਾਸ਼ਿਤ ਸਮੱਗਰੀ, ਨਿੱਜੀ ਜਾਣਕਾਰੀਆਂ ਅਤੇ ਹੱਤਿਆ ਨਾਲ ਜੁੜੀ ਜਾਂਚ ਨੂੰ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਦਿਖਾਇਆ ਜਾ ਰਿਹਾ ਹੈ। ਇਹ ਡਾਕੂਮੈਂਟਰੀ ਸਿੱਧੂ ਮੂਸੇਵਾਲਾ ਕਤਲ ਕੇਸ 'ਚ ਅਦਾਲਤ ਵਿੱਚ ਚੱਲ ਰਹੇ ਕੇਸ ਨੂੰ ਵਿਗਾੜ ਸਕਦੀ ਹੈ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾ ਦਾਅਵਾ ਹੈ ਕਿ ਜੋ ਲੋਕ ਉਹਨਾਂ ਦੇ ਪੁੱਤਰ ਦੇ ਕਤਲ ਲਈ ਐਫ ਆਈ ਆਰ ਵਿੱਚ ਸ਼ਾਮਿਲ ਹਨ, ਚੈਨਲ ਨੇ ਉਹਨਾਂ ਲੋਕਾਂ ਦਾ ਇੰਟਰਵਿਊ ਲਿਆ ਹੈ। ਇਸ ਲਈ ਉਹਨਾਂ ਨੇ ਮਹਾਰਾਸ਼ਟਰ ਦੇ ਡੀ ਜੀ ਪੀ ਅਤੇ ਜੂਹੂ ਪੁਲਿਸ ਸਟੇਸ਼ਨ 'ਚ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਅੱਜ ਅਦਾਲਤ ਵਿੱਚ ਵੀ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਪੁਲਿਸ ਨੂੰ ਇਸ ਅਣਅਧਿਕਾਰਿਤ ਸਮਾਗਮ ਨੂੰ ਰੋਕਣ ਅਤੇ ਪ੍ਰਬੰਧਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਬੇਨਤੀ ਕੀਤੀ ਹੈ।
ਜੇ ਅੱਜ ਕਹਿ ਦਈਏ ਨਾ ਵੀ ਪੰਜ ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ, ਸਭ ਤੋਂ ਵੱਧ ਬਿੱਲ ਬਾਦਲ ਕਿਆਂ ਨੂੰ ਆਇਆ ਕਰੂਗਾ ਜੀ। ਆਪਦੀਆਂ ਮੋਟਰਾਂ ਦੇ ਬਿੱਲ ਮਾਫ ਕੀਤੇ ਹੋਏ ਨੇ, ਤੀਹ ਚਾਲੀ ਲੱਖ ਰੁਪਈਆ ਮਹੀਨੇ ਦਾ ਮਾਫ ਹੈ ਜੀ। ਕਿੰਨੂਆਂ ਦੇ ਬਾਗ ਨੇ ਜੀ ਬੜੇ ਬੜੇ, ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ, ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਹ ਲਈ, ਸਾਥੋਂ ਹਰਿਆਣਾ ਖੋਹ ਲਈ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਹ ਲਈ ਖੋਲੀ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਦੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ। ਆ ਹੁਣ ਦੇਖੋ, ਕਦੇ ਜਥੇਦਾਰ ਬਦਲਤਾ, ਕਦੇ ਇਹਨੂੰ ਲਾਹ ਦੋ, ਕਦੇ ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ। ਹਾਂ, ਮਤਲਬ ਧਰਮ ਹੈ ਮੁੱਠੀ 'ਚ ਲੈ ਰੱਖਿਆ। ਕੀ ਸਮਝਦੇ ਆਪਾਂ ਨੂੰ ਯਾਰ? ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਖਤਰੇ 'ਚ, ਜਦੋਂ ਸਰਕਾਰ 'ਚ ਆ ਗਏ ਪੰਥ ਠੀਕ ਹੋ ਗਿਆ। ਹੁਣ ਲੋਕ ਸਮਝ ਗਏ, ਨਵੀਂ ਪੀੜ੍ਹੀ ਘੱਟੋ ਘੱਟ ਇਹ ਸਮਝ ਗਈ। ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ ਪੱਚੀ ਦੇ ਪੱਚੀ ਪੈ ਜਾਂਦੀ ਸੀ ਘਰ ਦੀਆਂ। ਹੁਣ ਨਹੀਂ, ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ, ਤੂੰ ਤੂੰ ਆਪਦੇ ਹਿਸਾਬ ਨਾਲ ਚੱਲ। ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ। ਕਿ ਤੋੜਨਾ ਸੌਖਾ ਸੀ ਕਿਤੇ? ਗਰੀਬਾਂ ਦੇ ਪੈਸੇ ਖਾ ਗਏ, ਉਹ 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 ਬੋਲ ਨਹੀਂ ਸਕਦੇ।
ਬਾਕੀਆਂ ਨਾਲ ਰਲ ਗਏ, ਮਿਲ ਗਏ, ਤੂੰ ਅੱਧੇ ਤੇਰੇ ਅੱਧੇ ਤੇ ਮੇਰੇ। ਜੇ ਮੈਂ ਆ ਗਿਆ ਸਰਕਾਰ 'ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਹਿਸਾਬ ਕਿਤਾਬ ਸੀ ਸਾਰੇ ਸਿੱਧੇ, ਐ ਗੋਟੀਆਂ ਫਿੱਟ ਕਰੀ ਜਾਂਦੇ ਸੀ, ਆ ਇੱਥੇ ਧਰਤਾ, ਇੱਥੇ ਧਰਤਾ, ਇਹਨੂੰ ਇੱਥੇ ਧਰ ਦੋ, ਇਹਨੂੰ ਇੱਥੇ ਧਰ ਦੋ। ਬਾਰਾਂ ਬੀਟੀ 'ਚ ਨਹੀਂ ਖੇਡਦੇ ਹੁੰਦੇ ਆਪਾਂ, ਐਂ ਕਰਦੇ ਸੀ। ਸੱਚੀਆਂ ਗੱਲਾਂ ਨਾ, ਇਹਨਾਂ ਨੂੰ ਸਮਝ ਲਓ ਬਸ। ਕੀ ਲੋੜ ਹੈ ਵੀ ਇੰਨਾ ਸੇਵਾ ਕਰਨ ਦਾ, ਇੰਨਾ ਸੁਖਬੀਰ ਬਾਦਲ ਨੂੰ ਕੀ ਲੋੜ ਹੈ ਉਹਨੂੰ ਵੀ ਘਰੇ ਬਹਿ ਜਾ। ਨਹੀਂ ਸੇਵਾ ਕਰਾਉਣੀ ਚਾਹੁੰਦੇ ਲੋਕ ਤਾਂ ਕਹਿੰਦੇ ਕਰਨੀ ਹੈ ਮੈਂ ਸੇਵਾ। ਅੱਛਾ, ਕਹਿੰਦੇ ਕਿ ਜਿੱਧਰ ਨੂੰ ਮਰਜ਼ੀ ਦੇਖ ਲਓ, ਜਿੰਨਾ ਕੁਝ ਬਣਿਆ ਸਾਰਾ ਬਾਦਲ ਸਾਹਿਬ ਨੇ ਬਣਾਇਆ। ਮੈਂ ਕਿਹਾ ਹਰਾ ਕਿਉਂ ਦਿੱਤੇ ਫਿਰ? ਉਹ ਦੂਜੇ ਕਹਿੰਦੇ ਸਾਰਾ ਅਸੀਂ ਬਣਾਇਆ। ਬਣਾਇਆ ਕੀ ਹੈ? ਕੁਝ ਨਹੀਂ ਬਣਾਇਆ। ਨਾ ਸਰਕਾਰੀ ਕਾਲਜ ਬਣਾਇਆ ਕੋਈ, ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ, ਨਾ ਸਰਕਾਰੀ ਹਸਪਤਾਲ ਬਣਾਇਆ ਕੋਈ, ਸਰਕਾਰੀ ਸੜਕ ਵੀ ਨਹੀਂ ਬਣਾਈ, ਸੜਕਾਂ ਪ੍ਰਾਈਵੇਟ ਨੂੰ ਦੇਤੀਆਂ, ਜਗ੍ਹਾ ਜਗ੍ਹਾ ਤੇ ਟੋਲ ਪਲਾਜ਼ੇ ਲੱਗੇ ਨੇ। ਅਸੀਂ ਆ ਕੇ ਕੀਤਾ, ਦੋ ਦੋ ਤਿੰਨ ਤਿੰਨ ਸਾਲ ਤਾਂ ਗਾਹਾਂ ਚੱਲ ਗਏ ਟੋਲ ਪਲਾਜ਼ੇ, ਐਂ ਲਈ ਗਏ ਨੇ ਪੈਸੇ। ਸਤਾਰਾਂ ਟੋਲ ਪਲਾਜ਼ੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ। ਬਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਦਾ, ਹਰ ਰੋਜ਼ ਬਾਹਠ ਲੱਖ ਰੁਪਈਆ ਐਂ ਚੱਲੀ ਗਏ ਜੀ, ਅੱਧੇ ਤੇਰੇ ਅੱਧੇ ਮੇਰੇ, ਕੌਣ ਪੁੱਛਦਾ ਉੱਥੇ? ਸੋ ਆਹ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ, ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲ 'ਚ ਖੱਡਾਂ ਪੈਂਦੀਆਂ ਸੀ ਨਾ, ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨੇ, ਅਸੀਂ ਮਾਫ ਕਰਤੇ, ਤੁਹਾਨੂੰ ਮਾਫ ਕਰਤੇ। ਪਰ ਅਸੀਂ ਜਿਹੜਾ ਆਪਣਾ ਕਮਿਸ਼ਨ ਹੈ, ਜਿਹੜੇ ਤੋਂ ਕਰਜ਼ਾ ਲਿਆ ਜਿਹੜੀ ਸੰਸਥਾ, ਉਹਨਾਂ ਨੂੰ ਦੇਵਾਂਗੇ ਅਸੀਂ, ਤਾਂ ਕਿ ਉਹਨੂੰ ਉਹ ਘਾਟੇ 'ਚ ਨਾ ਜਾਣ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਵਾਂਗੇ। ਏਦਾਂ ਹੀ ਬਿਜਲੀ ਬੋਰਡ ਦਾ, ਪਹਿਲਾਂ ਬਿਜਲੀ ਬੋਰਡ ਘਾਟੇ ਸੀ, ਹੁਣ ਬਿਜਲੀ ਵੀ ਨੱਬੇ ਪਰਸੈਂਟ ਘਰਾਂ ਨੂੰ ਫ੍ਰੀ ਆਉਂਦੀ ਹੈ, ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ, ਤੇ ਖੇਤਾਂ ਵਾਲੀ ਵੀ ਬਿਲਕੁਲ ਅੱਠ ਦਸ ਘੰਟੇ ਬਾਰਾਂ ਘੰਟੇ ਵੀ ਆਉਂਦੀ ਹੈ। ਆ ਝੋਨਾ ਲੱਗ ਰਿਹਾ ਹੁਣ, ਮੈਂ ਹੁਣੀ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ, ਲੋਕ ਬੰਦ ਕਰਕੇ ਟਿਊਬਵੈੱਲ ਬੰਦ ਕਰਕੇ ਝੋਨਾ ਲਾ ਰਹੇ ਲੋਕ। ਹੁਣ ਕਿੱਥੋਂ ਆ ਗਿਆ ਜੀ ਸਾਰਾ ਕੁਝ ਫਿਰ? ਪਹਿਲਾਂ ਉਹ ਵਿੱਤ ਮੰਤਰੀ, ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ, ਉਹ ਉਰਦੂ 'ਚ ਸ਼ੇਅਰ ਬੋਲ ਲੈਂਦਾ ਸੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ, ਹਨਾ। ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ, ਨੌ ਸਾਲ ਐਂ ਕਹੀ ਗਿਆ ਜੀ। ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ? ਕਹਿੰਦੇ ਚਲੋ ਬਾਹਰ ਨੂੰ ਚੱਲੀਏ ਯਾਰ, ਇੱਥੇ ਤਾਂ ਹੈ ਹੀ ਨਹੀਂ ਕੁਛ, ਖਜ਼ਾਨਾ ਤਾਂ ਖਾਲੀ ਹੈ। ਸਨ ਸਵਾ ਤਿੰਨ ਸਾਲ ਹੋ ਗਏ, ਕਦੇ ਮੇਰੇ ਮੂੰਹੋਂ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹੋਂ ਜਾਂ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ। ਨੌਕਰੀਆਂ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ। ਤੁਹਾਡੇ ਪਿੰਡਾਂ 'ਚ ਵੀ ਕੋਈ ਨੌਕਰੀ ਮਿਲੀ ਹੋਣੀ? ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇਤੀਆਂ ਜੀ। ਔਰ ਇੱਕ, ਹਾਂਜੀ, ਤੁਹਾਡੇ ਬੇਟੇ ਨੂੰ ਮਿਲੀ? ਕੀ ਕੀ ਬਣ ਗਿਆ ਜੀ ਉਹ?
ਸਰਕਾਰੀ ਲੈਬ 'ਚ ਕੋਈ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ, ਕੋਈ ਸਿਫਾਰਿਸ਼ ਕਿਸੇ ਦੀ? ਘਰੇ ਚਿੱਠੀ ਆਈ ਹੋਣੀ ਤਾਂ ਆ ਗਿਆ। ਕਿਹੜਾ ਇਲਾਕਾ ਤੁਹਾਡਾ ਹੈ ਜੀ? ਰਾਜਾ ਸੰਸੀ, ਰਾਜਾ ਸੰਸੀ ਜੀ ਜੀ। ਅੱਛਾ ਜੀ, ਤੁਹਾਡੇ ਤੁਹਾਡੇ ਅੱਛਾ ਜੀ, ਹੂੰ ਜੀ, ਸੁਪਰਵਾਈਜ਼ਰ ਬਣ, ਵਾਹ ਧੰਨਵਾਦ ਹੈ ਜੀ। ਨਹੀਂ ਨਹੀਂ, ਮੈਂ ਮੈਂ ਕੋਈ ਭਾਗਯ ਵਿਧਾਤਾ ਨਹੀਂ, ਉਹ ਤਾਂ ਪਰਮਾਤਮਾ ਹੈ। ਅਸੀਂ ਜਰੀਆ ਬਣ ਸਕਦੇ ਹਾਂ, ਰੋਟੀ ਤਾਂ ਪਰਮਾਤਮਾ ਨੇ ਦੇਣੀ ਹੈ, ਹੈਨਾ। ਬਹੁਤ ਬਹੁਤ ਧੰਨਵਾਦ। ਉਹਨਾਂ ਕੋ ਹੋਰ ਹੋਰ ਪੇਪਰ ਦੇ ਦਿਓ, ਗਾਹਾਂ ਵਾਲੀ ਵੀ ਵੱਡੀ ਨੌਕਰੀ ਮਿਲ ਜੂਗੀ। ਕਈਆਂ ਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ, ਚਾਰ ਚਾਰ ਵੀ ਮਿਲ ਗਏ, ਉਹਨਾਂ ਨੇ ਹੋਰ ਪੇਪਰ ਦਿੱਤੇ, ਉਹ ਪੁਰਾਣੀ ਨੌਕਰੀ ਛੱਡ ਕੇ ਗਾਹਾਂ ਚਲੇ ਗਏ, ਤਾਹਾਂ ਚਲੇ ਗਏ। ਦੇਖ, ਮਿਹਰਬਾਨੀ, ਮਿਹਰਬਾਨੀ। ਸੋ ਪਾਣੀ ਪੀ, ਕੋਈ ਪਿੱਛੇ ਆਪਣੇ ਐਂਬੂਲੈਂਸ ਵਗੈਰਾ ਹੋਊਗੀ, ਉਹ 'ਚ ਦਵਾ ਕੋਈ ਹੈ ਨਾ, ਦਵਾਈ ਦਵਾਈ, ਗਰਮੀ ਹੈ ਨਾ, ਗਰਮੀ ਕਰ ਕੋਈ ਨਹੀਂ, ਪੁਲਿਸ ਵਾਲਾ ਹੀ ਮੁੰਡਾ ਆਪਣਾ ਡਿਊਟੀ ਤੇ ਬੈਠ ਜਾ ਬੈਠ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਵੋਟ ਬੈਂਕ ਸਮਝਦਾ ਤੁਹਾਨੂੰ ਕਿ ਜੀ ਫਿਰ ਵੋਟਾਂ ਪਾਉਣਗੇ। ਕੋਈ ਵੋਟਾਂ ਤਾਂ ਨੇੜੇ ਹੈ ਹੀ ਨਹੀਂ ਹੁਣ, ਵੋਟਾਂ ਤਾਂ ਅਜੇ ਪੌਣੇ ਦੋ ਸਾਲ ਪਏ ਨੇ ਜੀ। ਨਹੀਂ ਤਾਂ ਇਹ ਕੰਮ ਉਹ ਆਖਰੀ ਛੇ ਮਹੀਨਿਆਂ 'ਚ ਕਰਦੇ ਨੇ, ਕਹਿੰਦੇ ਲੋਕਾਂ ਦੇ ਯਾਦ ਰਹਿ ਜਾਂਦੇ ਨੇ ਉਹ ਆਖਰੀ ਛੇ ਕੁ ਮਹੀਨੇ ਵਾਲੇ ਕੰਮ। ਉਹਨਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ, ਲੋਕ ਐ ਨਹੀਂ ਭੁੱਲਦੇ ਛੇਤੀ, ਸੱਥਾਂ ਜਿਹੜੀਆਂ ਗੱਲਾਂ ਚੱਲਦੀਆਂ। ਸੋ ਜਿੰਨੇ ਵੀ ਹੈਂਡੀਕੈਪ ਨੇ ਉਹਨਾਂ ਦਾ ਵੀ ਵੱਡੀ ਰਾਹਤ ਮਿਲੀ ਹੈ। ਵੀਹ ਸਾਲ ਪੁਰਾਣੇ ਕਰਜ਼ੇ ਸੀ, ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜਿਹੜੇ ਸੀ ਨਾ, ਵੀਹ ਸਾਲ ਪੁਰਾਣੇ। ਅੱਛਾ, ਇੱਕ ਹੋਰ ਮੈਂ ਇੱਕ ਗੱਲ ਮੈਂ ਤੁਹਾਨੂੰ ਵਧਾਈ ਵੀ ਦੇਵਾਂਗਾ, ਚੁਰਾਸੀ ਪਰਸੈਂਟ ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ ਚੁਰਾਸੀ ਪਰਸੈਂਟ ਨੇ ਮੋੜ ਤੇ। ਇਸ ਗੱਲ ਦੀ ਵੀ ਬਹੁਤ, ਇਹ ਸਾਰਿਆਂ ਤੋਂ, ਸਾਰਿਆਂ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ। ਪਰ ਜਿਹੜੇ ਸੋਲਾਂ ਰਹਿ ਗਏ ਉਹ ਤਾਂ ਫਿਰ ਪਤਾ ਕੀ ਹੈ, ਜਾਂ ਤਾਂ ਕਬੀਲਦਾਰੀ ਉੱਤੋਂ ਦੀ ਪੈ ਗਈ, ਜਾਂ ਫਿਰ ਕੋਈ ਇਹੋ ਜਿਹਾ ਰੱਬ ਨੇ ਕੋਈ ਇਹੋ ਜਿਹੀ ਭਾਣਾ ਵਰਤ ਗਿਆ ਘਰੇ ਕਿ ਕਮਾਊ ਹੀ ਜਿਹੜਾ ਸੀਗਾ, ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ, ਉਹ ਉਹ ਰਹਿ ਗਏ, ਉਹਨਾਂ ਦੇ ਅਸੀਂ ਮਾਫ ਕਰਤੇ। ਬਾਕੀ ਤੁਸੀਂ ਦੇਤੇ। ਜੇ ਕਿਤੇ ਉਹ ਉਹਨਾਂ ਦਾ ਵੀ ਕੰਮ ਕਿਤੇ ਚੱਲਦਾ ਵਧੀਆ ਹੁੰਦਾ, ਉਹ ਵੀ ਮੋੜ ਦਿੰਦੇ ਪੈਸੇ। ਸੋ ਇਸ ਇਸ ਗੱਲ ਲਈ ਮੈਂ ਤੁਹਾਨੂੰ ਕਹੂੰਗਾ ਕਿ ਮਾਫੀ ਨਹੀਂ ਹੈਗੀ, ਸਨਮਾਨਿਤ ਹੀ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ। ਕਈ ਵਾਰੀ।